ਪੰਜਾਬ ਦੇ ਵਿੱਚ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇੱਥੇ ਸੱਤਾ ਸੈਂਟਰਾਂ ਦਾ ਰੌਲਾ ਪੈਂਦਾ ਰਿਹਾ ਕਿ ਮੁੱਖ ਮੰਤਰੀ ਕੋਲ ਮੇਨ ਪਾਵਰ ਹੈ ਜਾਂ ਸਮਾਨਾਂਤਰ ਕੋਈ ਹੋਰ ਪਾਵਰ ਸੈਂਟਰ ਵੀ ਹੈ। ਰਾਘਵ ਚੱਢਾ ਦਾ ਜ਼ਿਕਰ ਸ਼ੁਰੂ ਤੋਂ ਹੀ ਨਾਲ-ਨਾਲ ਚੱਲਦਾ ਰਿਹਾ ਔਰ ਸ਼ੁਰੂ ਦੇ ਵਿੱਚ ਤਾਂ ਇਹਨਾਂ ਨੂੰ ਇੱਕ ਅਹਿਮ ਜਗ੍ਹਾ ਕ੍ਰੀਏਟ ਕਰਕੇ ਲਾਉਣ ਦਾ ਯਤਨ ਵੀ ਹੋਇਆ ਤਾਂ ਕਿ ਅਧਿਕਾਰਤ ਤੌਰ ਤੇ ਮੀਟਿੰਗਸ ਲੈ ਸਕਣ, ਡਿਕਟੇਟ ਕਰ ਸਕਣ, ਪਰ ਉਹ ਸਿਰੇ ਨਾ ਚੜਿਆ। ਉਦੋਂ ਤੋਂ ਲੈ ਕੇ ਹੁਣ ਤੱਕ ਅਕਸਰ ਇਹ ਰੌਲੇ, ਇਹ ਵਿਵਾਦ ਰਹੇ, ਲੇਕਿਨ ਪਰਦੇ ਦੇ ਪਿੱਛੇ ਜੋ ਕੁਝ ਹੁੰਦਾ ਉਹ ਕਦੇ ਉੱਭਰ ਕੇ ਨਹੀਂ ਆਇਆ। ਕਿਸੇ ਧਿਰ ਨੇ ਇਹਦੇ ਉੱਤੇ ਕਦੇ ਵੀ ਕੋਈ ਆਪਣਾ ਪੱਖ ਨਹੀਂ ਰੱਖਿਆ। ਹੁਣ ਕੱਲ ਫੇਰ ਸੁਨੀਲ ਜਾਖੜ ਵੱਲੋਂ, ਜਿਹੜੇ ਕਿ ਭਾਜਪਾ ਦੇ ਪ੍ਰਦੇਸ਼ ਪ੍ਰਧਾਨ ਨੇ, ਪਹਿਲਾਂ ਵੱਡੇ ਕਾਂਗਰਸੀ ਆਗੂ ਸੀਗੇ, ਉਹਨਾਂ ਨੇ ਰਾਘਵ ਚੱਢਾ ਦੀ ਗੈਰ ਮੌਜੂਦਗੀ, ਪੰਜਾਬ ਦੇ ਸਿਆਸੀ ਦ੍ਰਿਸ਼ ਵਿੱਚ ਗੈਰ ਹਾਜ਼ਰੀ ਨੂੰ ਮੁੱਦਾ ਬਣਾ ਲਿਆ। ਔਰ ਇਹ ਤਾਂ ਰੌਲਾ ਪੈ ਹੀ ਰਿਹਾ ਸੀਗਾ ਕਿ ਉਹ ਕਾਫੀ ਦੇਰ ਤੋਂ ਪੰਜਾਬ ਦੇ ਸਿਆਸੀ ਸਫਾਂ ਦੇ ਵਿੱਚੋਂ ਗੈਰ ਹਾਜ਼ਰ ਤਾਂ ਹੈਗੇ ਹੀ ਨੇ, ਦਿਸ ਨਹੀਂ ਰਹੇ। ਪੰਜਾਬ ਦੇ ਵਿੱਚ ਉਹਨਾਂ ਦੀ ਆਮਦ ਲਗਭਗ ਨਾ ਦੇ ਬਰਾਬਰ ਹੈ। ਇੱਕ ਕਾਰਨ ਉਹਨਾਂ ਦੀ ਸ਼ਾਦੀ ਦਾ ਵੀ ਦੱਸਿਆ ਜਾਂਦਾ ਕਿ ਰੁਝੇਵੇਂ ਵਧਿਆ। ਦੂਜਾ ਹੁਣ ਦੱਸਿਆ ਜਾ ਰਿਹਾ ਸੀ ਕਿ ਉਹ ਇਲਾਜ ਕਰਾਉਣ ਲਈ ਲੰਡਨ ਚਲੇ ਗਏ, ਅੱਖ ਦੇ ਵਿੱਚ ਕੋਈ ਨੁਕਸ ਪਿਆ। ਫਿਰ ਵੀ ਇਹੋ ਜਿਹੇ ਕਰੂਸ਼ਲ ਸਮਿਆਂ ਤੇ ਇੱਕ ਅਹਿਮ ਪਾਵਰ ਸੈਂਟਰ ਗਾਇਬ ਹੁੰਦਾ ਹੈ ਤਾਂ ਫਿਰ ਉਹਦੇ ਤੇ ਸਵਾਲ ਤਾਂ ਉੱਠਦੇ ਆ ਕਿ ਮੁੱਖ ਮੰਤਰੀ ਨੇ ਵੀਟੋ ਕਰਕੇ ਪਾਵਰ ਸੈਂਟਰ ਘਟਾਤੇ, ਮੁੱਖ ਮੰਤਰੀ ਦੀ ਤਾਕਤ ਵੱਧ ਗਈ, ਜਾਂ ਫਿਰ ਪੰਜਾਬ ਦੇ ਵਿੱਚ ਮੁਕੰਮਲ ਜ਼ਿੰਮੇਵਾਰੀ ਪੰਜਾਬ ਵਾਲਿਆਂ ਦੇ ਸਿਰ ਹੀ ਸੁੱਟੀ ਜਾ ਰਹੀ ਹੈ ਕਿ ਜਿੱਤੋ ਹਰੋ, ਹੁਣ ਜ਼ਿੰਮੇਵਾਰੀ ਤੁਹਾਡੇ ਤੇ, ਜਾਂ ਫਿਰ ਪਾਰਟੀ ਦੇ ਅੰਦਰ ਕੋਈ ਟਕਰਾਅ ਹੈ। ਸਰਦਾਰ ਹਮੀਰ ਸਿੰਘ ਜੀ, ਰਾਘਵ ਚੱਢਾ ਦੀ ਗੈਰ ਹਾਜ਼ਰੀ ਮੁੱਦਾ ਕਿਉਂ ਬਣ ਗਈ?
ਅਸਲ 'ਚ ਮੁੱਦਾ ਬਣਨਾ ਹੀ ਹੁੰਦਾ, ਕਿਉਂਕਿ ਜਦੋਂ ਇੱਕ ਚਿਹਰਾ ਜਿਹੜਾ ਸਾਰੇ ਫੈਸਲੇ ਲੈਂਦਾ ਦਿਖਾਈ ਦਿੰਦਾ ਹੋਵੇ ਪਬਲਿਕਲੀ, ਆਲੇ ਦੁਆਲੇ ਲੋਕਾਂ ਨੇ ਵਿਚਰਦਾ ਦਿਖਾਈ ਦਿੰਦਾ ਹੋਵੇ, ਔਰ ਖਾਸ ਤੌਰ ਤੇ ਜਦੋਂ ਚੋਣ ਜਿੱਤੀ ਹੈ, 2022 ਦੀ ਇਲੈਕਸ਼ਨ ਜਿੱਤੀ ਹੈ, ਤੇ ਕਲੇਮ ਪਬਲਿਕਲੀ ਕਰਦਾ ਹੋਵੇ ਕਿ ਮੇਰੀ ਕਾਬਲੀਅਤ ਕਰਕੇ ਜਿੱਤੀ ਗਈ ਹੈ, ਮੈਂ ਮੈਨੇਜ ਕੀਤੀ, ਔਰ ਉਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਦਿਖਾਈ ਦਿੰਦੀਆਂ ਹੁੰਦੀਆਂ ਨੇ। ਔਰ ਫਿਰ ਸਾਰੀ ਅਫਸਰਸ਼ਾਹੀ ਤੇ ਸਾਰੇ ਪੁਲਿਸ, ਸਾਰੇ ਲੋਕ ਉਧਰ ਨੂੰ ਵਹੀਰਾਂ ਘੱਤ ਕੇ ਜਾਂਦੇ ਹੋਣ ਲਗਾਤਾਰ, ਔਰ ਉਹਦੇ ਤੋਂ ਬਾਅਦ ਲਗਾਤਾਰ ਉਹ ਅਫੀਸ਼ੀਅਲ ਚਾਰਜ ਦੇ ਰੂਪ ਦੇ ਵਿੱਚ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਾਈਲਾਂ ਚੈੱਕ ਕਰਨ ਦਾ ਜਿਹੜਾ ਰੌਲਾ ਪਿਆ ਸੀ ਉਦੋਂ ਵੀ, ਔਰ ਇੱਕ ਐਡਵਾਈਜ਼ਰੀ ਬੋਰਡ ਬਣਾ ਕੇ ਉਹਦੇ ਚੇਅਰਮੈਨੀ ਦੀ ਇੱਕ ਫਾਈਲ ਵੀ ਚੱਲ ਪਈ ਸੀ, ਤੇ ਉਹ ਫਾਈਲ ਤੇ ਦਸਤਖਤ ਨਾ ਹੋ ਕੇ ਚੀਫ ਮਿਨਿਸਟਰ ਨੇ ਨਹੀਂ ਕੀਤੇ, ਉਦੋਂ ਤੋਂ ਇੱਕ ਪੰਗਾ ਪਿਆ ਹੀ ਹੋਇਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਥੋੜਾ ਜਿਹਾ ਜਿਹੜਾ ਉਹ ਲੱਗਦਾ। ਪਰ ਉਦੋਂ ਬਾਅਦ ਫਿਰ ਉਹ ਪੰਜਾਬ ਤੋਂ ਰਾਜ ਸਭਾ ਮੈਂਬਰ ਵੀ ਬਣਦੇ ਨੇ ਸਾਰੇ, ਲਗਭਗ ਕਈ ਤਾਂ ਬਾਹਰੋਂ ਹੀ ਬਣਦੇ ਨੇ, ਦਿੱਲੀ ਵਾਲੇ ਹੀ ਬਣਦੇ ਨੇ, ਡਾਕਟਰ ਸੰਦੀਪ ਪਾਠਕ ਵੀ ਬਣ ਗਏ ਨੇ, ਰਾਘਵ ਚੱਢਾ ਵੀ ਬਣ ਗਏ ਨੇ, ਬਾਕੀ ਵੀ ਚਾਹੇ ਪੰਜਾਬੋਂ ਹੈਗੇ ਨੇ, ਪਰ ਐ ਜੇ ਲੱਗ ਨਹੀਂ ਰਿਹਾ ਕਿ ਪੰਜਾਬ ਵਰਗੇ ਨੇ, ਪੰਜਾਬ ਤੋਂ ਕੋਈ ਗੱਲ ਹੋ ਰਹੀ ਹੈ ਉਸ ਲੈਵਲ ਦੀ। ਹਾਂ, ਉਦੋਂ ਬਾਅਦ ਇਹ ਜ਼ਰੂਰ ਹੋਇਆ ਜਦੋਂ ਤੋਂ ਮੇਰਾ ਖਿਆਲ ਹੈ ਭਗਵੰਤ ਮਾਨ ਉਹਨਾਂ ਨੇ ਉਜਰ ਕਰਨਾ ਸ਼ੁਰੂ ਕੀਤਾ, ਜਿਹੜੇ ਪਬਲਿਕ ਫੇਸ ਦੇ ਤੌਰ ਤੇ ਰਾਘਵ ਚੱਢੇ ਦੀ ਜਿਹੜੀ ਪੰਜਾਬ ਦੇ ਵਿੱਚ ਦਿੱਖ ਹੈ, ਉਹ ਥੋੜਾ ਜਿਹਾ ਘਟੀ ਸੀਗੀ, ਕਾਫੀ ਲੰਮੇ ਸਮੇਂ ਤੋਂ ਹੀ ਘਟੀ ਦਿਖਾਈ ਦਿੰਦੀ ਹੈ। ਪਰ ਜਿਹੜੇ ਇੰਟਰਨਲ ਡਿਸੀਜਨ ਨੇ, ਚਾਹੇ ਉਹ ਏਜੀ ਦੀ ਨਵੀਂ ਲਿਸਟ ਆਈ ਹੋਵੇ, ਚਾਹੇ ਉਹ ਡਿਫਰੈਂਟ ਟਾਈਪ ਦੇ ਟ੍ਰਾਂਸਫਰ ਹੋਣ, ਔਰ ਉਹ ਸਾਰੇ ਮਾਮਲਿਆਂ ਦੇ ਵਿੱਚ ਤਾਂ ਅਜੇ ਵੀ ਇਹ ਦਿਖਾਈ ਦੇ ਰਹੀ ਹੈ ਗੱਲ ਕਿ ਕਿਤੇ ਨਾ ਕਿਤੇ ਜਿਹੜੇ ਅਫਸਰ ਨੇ ਉਹਨਾਂ ਨੂੰ ਲੱਗ ਰਿਹਾ। ਇਹ ਆਪਾਂ ਨਹੀਂ, ਕਿਉਂਕਿ ਕਈ ਉਹਨਾਂ ਦੇ ਐਮਐਲਏ ਦੱਬੀ ਜ਼ੁਬਾਨ ਚ ਕਹਿੰਦੇ ਨੇ ਕਿ ਉੱਥੇ ਜਾਣਾ ਪੈਂਦਾ ਹੈ। ਈਵਨ ਕੁੰਵਰ ਵਿਜੇ ਪ੍ਰਤਾਪ ਤਾਂ ਓਪਨਲੀ ਕਹਿੰਦੇ ਸੀ ਉੱਥੇ ਗੱਲ ਕਰਨੀ ਪੈਂਦੀ ਹੈ ਜਾ ਕੇ, ਉਹ ਇੱਕ ਅਲੱਗ ਗੱਲ ਹੈ। ਹਾਂ, ਹੁਣ ਜਿਹੜਾ ਆਰਗੇਨਾਈਜੇਸ਼ਨਲ ਮੈਟਰ ਹੈ, ਇਹਦੇ ਚ ਜਿਹੜੇ ਕੈਂਡੀਡੇਟ ਐਲਾਨ ਕੀਤੇ ਨੇ, ਜਿਹੜੇ ਬਾਕੀ ਨੇ, ਇਹਦੇ ਚ ਸੰਦੀਪ ਪਾਠਕ ਦੀ ਮੋਹਰ ਜ਼ਿਆਦਾ ਨਜ਼ਰ ਆਉਂਦੀ ਹੈ। ਇੱਕ ਤਰੀਕੇ ਨਾਲ ਕੇਜਰੀਵਾਲ ਦੇ ਇਹ ਬੰਦੇ ਹੀ ਨੇ ਜਿਹੜੇ ਪੰਜਾਬ ਦੇ ਵਿੱਚ ਆਏ ਸੀ। ਔਰ ਦੂਸਰੀ ਗੱਲ, ਜਦੋਂ ਅਰਵਿੰਦ ਕੇਜਰੀਵਾਲ ਇਹ ਅਨਾਉਂਸ ਕਰ ਗਏ ਨੇ ਹੁਣ ਕਿ ਲੋਕ ਸਭਾ ਦੀ ਜਿਹੜੀ ਟੋਟਲ ਕਮਾਨ ਹੈ ਉਹ ਭਗਵੰਤ ਮਾਨ ਹੀ ਪੰਜਾਬ ਦੇ ਵਿੱਚ ਉਹਨਾਂ ਦੇ ਹਵਾਲੇ ਹੈ, ਭਗਵੰਤ ਮਾਨ ਸੰਸਦ ਦੇ ਵਿੱਚ ਵੀ ਹੋਣਗੇ ਤੇ ਪੰਜਾਬ ਖੁਸ਼ਹਾਲ ਹੋਏਗਾ, ਸਲੋਗਨ ਜਿਹੜਾ ਹੈ ਉਹ ਵੀ ਬਿਲਕੁਲ ਉਹਨਾਂ ਤੇ ਫੋਕਸ ਹੋ ਗਿਆ। ਇੱਕ ਗੱਲ ਸ਼ਾਇਦ ਇੰਨੀ ਕੁ ਸਮਝ ਗਈ ਆਮ ਆਦਮੀ ਪਾਰਟੀ ਥੋੜੀ ਜਿਹੀ ਜੇ ਪਹਿਲਾਂ ਦੇ ਕੰਪੈਰੀਟਿਵਲੀ, ਕਿ ਪੰਜਾਬ ਦੇ ਲੋਕਾਂ ਨੇ ਜਨਰਲੀ ਦਿੱਲੀ ਦੇ ਦਖਲ ਨੂੰ ਘੱਟੋ ਘੱਟ ਮਤਲਬ ਉਹ ਸ਼ੁਭ ਸ਼ਗਨ ਜਾਂ ਚੰਗੇ ਤੌਰ ਤੇ ਨਹੀਂ ਮੰਨਿਆ ਕਿ ਸਾਡੀ ਚੁਣੀ ਹੋਈ ਸਰਕਾਰ 'ਚ ਦਿੱਲੀ ਦੀ ਲੀਡਰਸ਼ਿਪ ਦਾ ਦਖਲ ਕਿਉਂ ਹੋਵੇ। ਔਰ ਪੰਜਾਬ ਹਾਈਕਮਾਨ ਕਲਚਰ ਨੇ ਪਹਿਲਾਂ ਹੀ ਦੱਬਿਆ ਹੋਇਆ ਹਿਸਟੋਰੀਕਲੀ 70-75 ਸਾਲਾਂ ਤੋਂ, ਕਦੇ ਕਾਂਗਰਸ ਨੇ, ਕਦੇ ਬੀਜੇਪੀ ਨੇ, ਕਦੇ ਕਿਸੇ ਨੇ, ਕਦੇ ਕਿਸੇ ਨੇ। ਹੁਣ ਜਿਹੜਾ ਪਹਿਲਾ ਸਲੋਗਨ ਸੀ ਆਮ ਆਦਮੀ ਪਾਰਟੀ ਕੋਲ ਜੇ ਇਸ ਗੱਲ ਦਾ ਕੋਈ ਲੀਡਰ ਨਹੀਂ ਕੇਜਰੀਵਾਲ ਨੂੰ ਛੱਡ ਕੇ ਕਿ ਉਹ ਪੰਜਾਬ ਚ ਆ ਕੇ ਗੱਲ ਕਰੇ ਤੇ ਉਹਦੇ ਤੇ ਕੋਈ ਅਸਰ ਵੀ ਹੁੰਦਾ ਹੋਵੇ। ਹੁਣ ਕੇਜਰੀਵਾਲ ਦਾ ਵੀ ਉਹ ਅਸਰ ਨਹੀਂ ਹੈ। 17 ਵਾਲਾ ਕੇਜਰੀਵਾਲ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, 22 ਵਾਲਾ ਕੇਜਰੀਵਾਲ, ਕੇਜਰੀਵਾਲ ਨੂੰ ਇੱਕ ਮੌਕਾ ਦਿਓ ਤੇ ਨਾਲ ਜੁੜ ਗਿਆ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਇੱਕ ਮੌਕਾ ਦਿਓ, ਉਹ 50% ਵੰਡਿਆ ਗਿਆ ਸਲੋਗਨ। ਹੁਣ 22 ਤੋਂ ਬਾਅਦ ਕੇਜਰੀਵਾਲ ਦਾ ਨਾਮ ਨਹੀਂ ਚੱਲ ਸਕਦਾ ਪੰਜਾਬ ਦੇ ਵਿੱਚ ਵੋਟ ਦੇ ਵਾਸਤੇ, ਜੇਕਰ ਦੇਖਿਆ ਜਾਏ। ਇੱਕ ਸਮੇਂ 'ਚ ਚੱਲ ਗਿਆ ਤੇ ਚੱਲ ਗਿਆ। It ਮੀਨ ਇੱਕ ਪੰਜਾਬੀਆਂ ਦਾ ਖਾਸਾ ਵੀ ਇਹ ਹੈ ਕਿ ਉਹ ਬਾਹਰਲੇ ਲੀਡਰ ਨੂੰ ਨਹੀਂ ਪ੍ਰਵਾਨ ਕਰਦੇ। ਜਿਹੜੇ 7 ਮੈਂਬਰ ਇਹਨਾਂ ਨੇ ਰਾਜ ਸਭਾ 'ਚ ਵੀ ਭੇਜੇ ਨੇ, ਪੰਜਾਬ 'ਚੋਂ ਰਿਜ਼ੈਂਟਮੈਂਟ ਬਹੁਤ ਹੋਈ ਸੀ ਸਧਾਰਨ ਬੰਦਿਆਂ ਵੱਲੋਂ ਵੀ ਇਹ ਕੀ ਕਰ ਰਹੇ ਹੋ ਤੁਸੀਂ, ਘੱਟੋ ਘੱਟ ਪੰਜਾਬ ਦੀ ਪੋਲੀਟੀਕਲ ਸੂਝ ਵਾਲੇ ਬੰਦੇ ਉੱਥੇ ਕੋਈ ਰਾਜ ਸਭਾ 'ਚ ਰਿਪਰੈਜ਼ੈਂਟ ਕਰਦੇ ਤੇ ਇੱਥੋਂ ਕੋਈ ਵੱਖ-ਵੱਖ ਫੀਲਡ ਦੇ ਬਾਹਰ ਬੰਦੇ, ਤਾਂ ਕਿ ਪੰਜਾਬ ਦੀ ਕੋਈ ਵਿਜ਼ਨ ਦਿਖਾਈ ਦਿੰਦਾ ਉੱਥੇ ਉਸ ਪੱਧਰ ਦੇ ਉੱਤੇ। ਔਰ ਇਹ ਵੀ ਇੱਕ ਗੱਲ ਹੈ, ਉਹ ਨੈਗੇਟਿਵਿਟੀ ਨੂੰ ਸ਼ਾਇਦ ਥੋੜਾ ਜਿਹਾ ਕੰਟਰੋਲ ਕਰਨ ਦੇ ਵਾਸਤੇ ਇਹ ਉਹਨਾਂ ਨੇ ਆਪ ਹੀ ਫੈਸਲਾ ਕਰ ਲਿਆ ਹੋਵੇ ਅੰਦਰ ਖਾਤੇ ਵੀ ਬਾਕੀ ਕੰਮ ਜਿਵੇਂ ਚੱਲਦਾ ਚੱਲਣ ਦਿਓ, ਪਰ ਵਿਜ਼ੀਬਿਲਟੀ ਜਿਹੜੀ ਆ ਉਹ ਘਟਾ ਦਿਓ ਤੇ ਪੂਰੇ ਤੌਰ ਤੇ ਓਪਨ ਦ੍ਰਿਸ਼ ਦੇ ਤੌਰ ਤੇ ਉਹ ਕਰ ਦਿਓ। ਔਰ ਹੁਣ ਇਹ ਤੋਂ ਬਾਅਦ ਤੁਹਾਡੇ ਸਾਹਮਣੇ ਹੈ ਕਿ ਭਗਵੰਤ ਮਾਨ ਉਹਨਾਂ ਦਾ ਸਲੋਗਨ ਕਲੀਅਰ ਹੋ ਗਿਆ, ਬੜੀ ਵਾਰ ਉਹ ਕਹਿ ਰਹੇ ਨੇ ਕਿ ਮੈਂ ਇਕੱਲਾ ਲੜ ਰਿਹਾ ਔਰ ਮੈਂ ਇਕੱਲਾ ਹੀ ਬਹੁਤ ਹਾਂ ਉੱਪਰ, ਹੇਠਾਂ ਤੁਸੀਂ ਮੇਰਾ ਸਾਥ ਦਿਓ, ਵੋਟਰਾਂ ਨੂੰ ਕਹਿ ਰਿਹਾ ਤੇ ਐਕਟਿਵਿਸਟ ਕਿ ਉੱਪਰ ਮੈਂ ਇਕੱਲਾ ਹੀ ਨਜਿੱਠ ਲੂੰਗਾ ਸਾਰਿਆਂ ਦੇ ਨਾਲ। ਇਟ ਮੀਨ ਜੋ ਵੀ ਜਿਹੜਾ ਪਰਸਨੈਲਿਟੀ ਕਲਟ ਦਾ ਜਿਹੜਾ ਇੱਕ ਮਾਮਲਾ ਹੁੰਦਾ ਨਾ ਕਿ ਲੀਡਰ ਕੋਈ ਹੈ ਜਾਂ ਇੱਕੋ ਹੀ ਲੀਡਰ ਹੈ ਬਾਹਰ, ਉਧਰ ਨੂੰ ਚੱਲਣ ਦਾ ਜਿਹੜਾ ਇੱਕ ਦੌਰ ਖੜਾ ਹੋਇਆ ਹੋਇਆ। ਤੇ ਇੱਕ ਗੱਲ ਇਹ ਵੀ ਹੋ ਸਕਦੀ ਹੈ ਥੋੜੀ ਜਿਹੀ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਦਿੱਲੀ ਦੇ ਵਿੱਚ ਜਿਹੜੀ ਈਡੀ ਤੇ ਸੀਬੀਆਈ ਵੱਖ-ਵੱਖ ਮਾਮਲਿਆਂ ਤੇ ਪਿੱਛੇ ਪਈ ਹੈ ਔਰ ਉਹ ਕੇਜਰੀਵਾਲ ਸਾਹਿਬ ਨੂੰ ਤਾਂ ਬਾਰ-ਬਾਰ ਸੰਮਣ ਹੋ ਹੀ ਰਹੇ ਨੇ, ਕਈ ਲੀਡਰ, ਸਤਿੰਦਰ ਜੈਨ ਦਾ ਜ਼ਮਾਨਤ ਰੱਦ ਹੋ ਗਈ, ਸੰਜੇ ਸਿੰਘ ਅੰਦਰ ਹੈ, ਸਿਸੋਦੀਆ ਅੰਦਰ ਹੈ, ਡਿਫਰੈਂਟ ਟਾਈਪ ਦੇ ਹੋਰ ਬੰਦਿਆਂ ਦੇ ਖਿਲਾਫ ਵੀ ਚੱਲ ਰਿਹਾ। ਔਰ ਜੇ ਜਲ ਬੋਰਡ ਆ ਗਿਆ ਤੇ ਜਲ ਬੋਰਡ ਦੇ ਵਾਈਸ ਪ੍ਰੈਜ਼ੀਡੈਂਟ ਕਦੇ ਰਹੇ ਨੇ ਤੇ ਉਹ ਸੂਈ ਰਾਘਵ ਚੱਢਾ ਬਾਰੇ ਸਾਰੇ ਬੰਦਿਆਂ ਦੇ ਕਿਤੇ ਈਡੀ ਚੱਕੀ ਫਿਰੇ ਤੇ ਇੱਧਰ ਇਲੈਕਸ਼ਨ ਕੰਪੇਨ ਆ ਜੇ, ਇਹ ਵੀ ਸਾਰੀਆਂ ਗੱਲਾਂ ਦੇ ਕਿਤੇ ਨਾ ਕਿਤੇ ਅਸਰ ਮੇਰੇ ਖਿਆਲ ਨਾਲ ਦਿਖਾਈ ਦਿੰਦਾ ਹੈ ਪੋਲਿਟਿਕਸ ਦੇ ਵਿੱਚ ਇਸ ਰੂਪ 'ਚ। ਮੇਨ ਗੱਲ ਇਹ ਹੈ ਕਿ ਭਗਵੰਤ ਮਾਨ ਹੋਣੀ ਵੀ ਤੇ ਭਗਵੰਤ ਮਾਨ ਦਾ ਸਰਕਲ ਉਹ ਵੀ ਜਿਹੜੀ ਡਾਇਰੈਕਟ ਇੰਟਰਵੈਂਸ਼ਨ ਹੈ ਖਾਸ ਤੌਰ ਤੇ ਰਾਘਵ ਚੱਢਾ ਜਾਂ ਉਹਨਾਂ ਦੀ, ਉਹਨੂੰ ਸਵੀਕਾਰ ਨਹੀਂ ਕਰ ਰਹੇ ਮਨੋਂ।
ਜੀ
ਇਸੇ ਕਰਕੇ ਭਗਵੰਤ ਮਾਨ ਨੇ ਉਹਦੀ ਐਡਵਾਈਜ਼ਰੀ ਬੋਰਡ ਦੀ ਚੇਅਰਮੈਨੀ ਦੀ ਫਾਈਲ ਨਹੀਂ ਕੀਤੀ ਸਵੀਕਾਰ।
ਜੀ
ਤਾਂ ਇਸ ਸਮੇਂ ਸ਼ਾਇਦ ਇੱਕ ਮੌਕਾ ਵੀ ਸੀ, ਫਿਰ ਜਾਂ ਤਾਂ ਉਹਨੂੰ ਬਲਡੋਜ਼ ਕਰਕੇ ਹਾਈਕਮਾਂਡ ਕੇਜਰੀਵਾਲ ਕਹਿੰਦੇ ਐਵੇਂ ਹੀ ਆਊਗਾ ਤਾਂ ਫਿਰ ਕੰਪੇਨ ਕੌਣ ਕਰੂ। ਜੇ ਭਗਵੰਤ ਮਾਨ ਵੀ ਤਾਂ ਇਹੋ ਜਿਹੇ ਨੇ ਨਾ, ਰੁੱਸ ਕੇ ਵੀ ਬਹਿ ਜਾਂਦੇ ਨੇ ਕਈ ਵਾਰ, ਜੇ 4 ਦਿਨ ਰੁੱਸ ਕੇ ਬਹਿ ਗਿਆ ਤਾਂ ਕੰਪੇਨ ਤਾਂ ਕੰਮ ਗੜਬੜ ਹੋ ਜਾਣੀ ਹੈ ਤੇ ਉਹ ਨਹੀਂ ਹੋਣੀ।
ਜੀ।
ਇਹ ਵੀ ਇੱਕ ਇੰਟਰਨਲ ਕਨਫਲਿਕਟ ਦਾ ਵੀ ਰੋਲ ਮੇਰੇ ਖਿਆਲ ਨਾਲ ਲੱਗਦਾ ਹੋਏਗਾ।
ਦੇਖੋ, ਸ਼ਰੀਕਾਂ ਦਾ ਕੰਮ ਹੈ ਥੋੜੀ ਬਹੁਤੀ ਅੱਗ ਉੱਗ ਲਾਉਣਾ, ਤੇ ਕੱਲ ਅੱਗ ਜਾਖੜ ਸਾਹਿਬ ਨੇ ਲਾਈ ਤੇ ਲੱਗੀ ਵੀ ਟਿਕਾਣੇ। ਹੁਣ ਇਸ ਗੱਲ 'ਚ ਤੇ ਕੋਈ ਦੋ ਰਾਵਾਂ ਨਹੀਂ ਤੁਹਾਡੇ ਸ਼ਬਦਾਂ ਅਨੁਸਾਰ ਕਿ ਭਗਵੰਤ ਮਾਨ ਨੂੰ ਫੁੱਟੀ ਅੱਖ ਨਹੀਂ ਪਾਉਂਦੇ ਇਹ ਜਿਹੜੇ ਰਾਘਵ ਚੱਢਾ ਸਾਹਿਬ ਸੀਗੇ। ਹੁਣ ਇਹ ਕੋਈ ਗੱਲ ਮੰਨੇ ਨਾ ਮੰਨੇ, ਇਸ ਪਾਵਰ ਸੈਂਟਰ ਨੂੰ ਸ਼ਾਇਦ ਮੁੱਖ ਮੰਤਰੀ ਨੇ ਕਦੇ ਪ੍ਰਵਾਨ ਹੀ ਨਹੀਂ ਕੀਤਾ ਔਰ ਇਹ ਧੁਖਦੀ ਰਹੀ, ਇਹ ਸਦਾ ਇਹ ਟਕਰਾਅ ਬਣਿਆ ਰਿਹਾ, ਲੇਕਿਨ ਅੰਦਰ ਖਾਤੇ ਬਣਿਆ ਰਿਹਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇਰ ਤੋਂ ਇਸ ਪਾਰਟੀ ਦੇ ਵਿੱਚ ਇਹਦੇ ਕਲਚਰ ਨੂੰ ਜਾਣਦੇ ਨੇ ਔਰ ਜਦੋਂ ਸਮਾਂ ਹੁੰਦਾ ਉਦੋਂ ਹੀ ਰਿਐਕਟ ਕਰਦੇ ਆ। ਸਮੇਂ-ਸਮੇਂ ਤੇ ਉਹਨਾਂ ਨੇ ਗੱਲਾਂ ਮਨਾਈਆਂ। ਜਦੋਂ ਖਹਿਰਾ ਸਾਹਿਬ ਛੱਡ ਗਏ ਸੀ ਤੇ ਭਗਵੰਤ ਮਾਨ ਨੇ ਵੀ ਦਬਵਾਂ ਜਿਹਾ ਅਸਤੀਫਾ ਦਿੱਤਾ ਸੀ, ਪਰ ਉਹ ਨਾ ਕਦੇ ਅੱਗੇ ਹੋਇਆ ਨਾ ਪਿਛਾਂਹ ਹੋਇਆ, ਉਹ ਕਦੇ ਵੀ ਖਹਿਰੇ ਦੇ ਨਾਲ ਨਹੀਂ ਤੁਰੇ, ਉਹ ਚੁੱਪ ਕਰਕੇ ਦੜ ਵੱਟ ਗਏ। ਫਿਰ ਮੌਕਾ ਪੈਣ ਤੇ ਜਦੋਂ ਪਤਾ ਲੱਗਿਆ ਕਿ ਇਹ ਮੇਰੇ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਔਰ ਮੈਨੂੰ ਅੱਗੇ ਲਿਆ ਰਹੀ ਪਾਰਟੀ, ਫਿਰ ਉਹ ਤੁਰੇ। ਕਈ ਬੰਦੇ ਆਏ, ਕਈ ਚਲੇ ਗਏ। ਭਗਵੰਤ ਮਾਨ ਨੇ ਵੀ ਹੁਣ ਮੌਕੇ ਦੀ ਨਜ਼ਾਕਤ ਨੂੰ ਸ਼ਾਇਦ ਦੇਖਿਆ। ਸ਼ੁਰੂਆਤੀ ਦੌਰ ਦੇ ਵਿੱਚ ਰਾਘਵ ਚੱਢਾ ਡੋਮੀਨੇਟ ਕਰ ਰਹੇ ਸੀਗੇ। ਇਹ ਮੰਨਿਆ ਜਾਂਦਾ ਕਿ ਪ੍ਰਸ਼ਾਸਨਿਕ ਬਦਲੀਆਂ ਤੋਂ ਲੈ ਕੇ ਪੁਲਿਸ ਦੇ ਵਿੱਚ, ਔਰ ਇਹ ਤਿੰਨ ਹੀ ਅਹਿਮ ਹੁੰਦੇ ਆ, ਪ੍ਰਸ਼ਾਸਨਿਕ ਪੱਧਰ ਦੇ ਉੱਤੇ IAS IPS lobby ਹੁੰਦੀ ਹੈ, ਤੇ ਤੀਜਾ ਹੁੰਦਾ ਕਿ ਤੁਹਾਡਾ ਜਿਹੜਾ ਐਡਵੋਕੇਟ ਜਨਰਲ ਦਾ ਦਫ਼ਤਰ ਹੈ ਉਹ ਕਿਵੇਂ ਵਰਕ ਕਰਦਾ ਹੈ ਤੇ ਉਹਦੇ ਵਿੱਚ ਕਿਹਦੇ ਬੰਦੇ ਆ ਤੇ ਕਿਵੇਂ ਸਾਰੀਆਂ ਗੱਲਾਂ। ਇਹਨਾਂ ਸਾਰੇ ਥਾਵਾਂ ਤੇ ਰਾਘਵ ਚੱਢਾ ਡੋਮੀਨੇਟ ਕੀਤੇ ਨਿਯੁਕਤੀਆਂ ਬਦਲੀਆਂ ਨੂੰ ਲੈ ਕੇ, ਪਰ ਭਗਵੰਤ ਮਾਨ ਕਦੇ ਵੀ ਪ੍ਰਵਾਨ ਨਹੀਂ ਇਸ ਮਾਮਲੇ 'ਚ ਕਰ ਸਕੇ ਇਹਨਾਂ ਚੀਜ਼ਾਂ ਨੂੰ, ਲੇਕਿਨ ਫਿਰ ਜਦੋਂ ਮੌਕਾ ਬਣਿਆ ਤੇ ਉਹਨਾਂ ਨੇ ਇਹ ਚੀਜ਼ ਮਨਾ ਲਈ ਕਿ ਹੁਣ ਜੇ ਮੇਰੇ ਮੋਢੇ ਤੇ ਆ ਤੇ ਮੇਰੇ ਤੇ ਭਾਰ ਦਿਓ, ਮੇਰੇ ਤੇ ਜ਼ਿੰਮੇਵਾਰੀ ਦਿਓ। ਇਹ ਜ਼ਿੰਮੇਵਾਰੀ ਥੋੜੇ ਦਿਨਾਂ 'ਚ ਨਤੀਜਿਆਂ 'ਚ ਵੀ ਤਬਦੀਲ ਹੋਣੀ ਆ, ਮੁਸ਼ਕਲ ਵੀ ਹੋ ਸਕਦੀ। ਸਰਦਾਰ ਹਮੀਰ ਸਿੰਘ ਜੀ, ਇੱਕ ਹੋਰ ਵੀ ਗੱਲ ਇੱਥੇ ਬੜੀ ਅਹਿਮ ਸੀਗੀ, ਉਹ ਇਹ ਹੈ ਕਿ ਜਦੋਂ ਪਾਰਟੀ ਕੋਈ ਮੁਸ਼ਕਲ 'ਚ ਹੋਵੇ ਤੇ ਤੁਹਾਡਾ ਕੋਈ ਆਗੂ ਉਦੋਂ ਬਹਾਨੇ ਬਹਾਨੇ ਨਾਲ ਪਾਸੇ ਜਾਣ ਨੂੰ ਫਿਰੇ। ਮੈਨੂੰ ਲੱਗਦਾ ਕਿ ਜਦੋਂ ਈਡੀ ਦਾ, ਸੀਬੀਆਈ ਦਾ ਸਕੰਜਾ ਬਹੁਤ ਪੀਡਾ ਹੋ ਰਿਹਾ ਸੀਗਾ, ਘੇਰਾ ਤੰਗ ਹੋ ਰਿਹਾ ਸੀ, ਉਦੋਂ ਰਾਘਵ ਚੱਡਾ ਦਾ ਹੌਲੀ ਅਸ਼ੁਪਲੇ ਜੇ ਪਾਸੇ ਹੋ ਜਾਣਾ ਸੀਨ ਤੋਂ, ਇਹ ਵੀ ਮੈਨੂੰ ਲੱਗਦਾ ਪਾਰਟੀ ਨੂੰ ਅਗਲੇ ਦਿਨਾਂ ਦੇ ਵਿੱਚ ਯਾਦ ਵੀ ਰਹੂਗਾ। ਸ਼ਾਇਦ ਰਾਘਵ ਚੱਡਾ ਦਾ ਉਭਾਰ ਉਸ ਪੱਧਰ ਤੇ ਦੁਬਾਰਾ ਨਾ ਹੋ ਸਕੇ ਜੇ ਕੇਜਰੀਵਾਲ ਸਾਹਿਬ ਦੀ ਮਰਜ਼ੀ ਦੇ ਉਹ ਉਲਟ ਜਾ ਕੇ ਇੰਜ ਕਰ ਰਹੇ ਆ।
ਇੱਕ ਗੱਲ ਜਿਹੜੀ ਮੈਂ ਉਹਦੇ ਰਾਘਵ ਚੱਡਾ ਉਹਨਾਂ ਨਾਲ ਜੋੜ ਕੇ ਪੰਜਾਬ ਦੀ, ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਉਹਨਾਂ ਨੂੰ ਕੇਜਰੀਵਾਲ ਨਾਲ ਬਹੁਤ ਸਫ਼ਰ ਕਰਨ ਦਾ ਤੇ ਬਹੁਤ ਇਕੱਠੇ ਰਹਿਣ ਦਾ ਮੌਕਾ ਮਿਲਿਆ ਸਾਰੀਆਂ ਸਟੇਟਾਂ 'ਚ, ਕਿਉਂਕਿ ਪੰਜਾਬ ਦਾ ਜਿਹੜਾ ਜਹਾਜ਼ ਹੁੰਦਾ ਸੀ ਜਾਂ ਚੌਪਰ ਹੁੰਦਾ ਸੀ ਕਦੇ ਵੀ, ਤੇ ਦੋਨੋਂ ਜਾਂਦੇ ਸੀ, ਲਗਾਤਾਰ ਦੋਨੋਂ ਇਕੱਠੇ ਰਹੇ।
ਹਾਂ।
ਔਰ ਸ਼ਾਇਦ ਕੇਜਰੀਵਾਲ ਨੂੰ ਤਾਂ ਪਹਿਲਾਂ ਇਹੀ ਲੱਗਦਾ ਰਹਿੰਦਾ ਨਾ, ਕਈ ਵਾਰ ਤਾਂ ਇਹੀ ਹੁੰਦਾ ਜਿਹੜਾ ਮੇਨ ਬੈਠਾ ਹੁੰਦਾ ਟੌਪ ਤੇ ਕਿ ਇਹ ਬੰਦਾ ਬਾਗੀ ਨਾ ਹੋ ਜੇ, ਉਹ ਨਾ, ਇਹ ਅਹਿਸਾਸ ਕਰਾਉਣ ਦੇ ਵਿੱਚ ਵੀ ਭਗਵੰਤ ਮਾਨ ਦੀ ਕਾਬਲੀਅਤ ਉਹਨੂੰ ਹੋਊਗਾ ਵੀ ਮੈਂ ਵੀ ਤਾਂ ਤੇਰਾ ਹੀ ਬੰਦਾ, ਕੋਈ ਐਡੀ ਥੋੜੀ ਆ ਵੀ ਤੇਰੇ ਤੋਂ ਇੱਧਰ ਉੱਧਰ ਜਾ ਰਿਹਾ ਕੋਈ ਗੱਲ, ਤੇ ਮੇਰੀਆਂ ਆਹ ਪ੍ਰੋਬਲਮ ਨੇ ਜਿਹੜੀਆਂ ਨੂੰ ਡੀਲ ਕਰਨ ਦਾ ਸਵਾਲ ਹੈ।
ਹੂੰ
ਪੰਜਾਬ ਪੈਸੇ ਵੀ ਖਰਚ ਕਰ ਰਿਹਾ ਹੈ, ਚੌਪਰ ਵਿੱਚ ਝੂਟੇ ਵੀ ਦਵਾ ਰਿਹਾ ਹੈ ਪਾਰਟੀ ਸੁਪਰੀਮੋ ਨੂੰ, ਤੇ ਇੰਨਾ ਕੁ ਤਾਂ ਫਿਰ ਰਿਆਇਤ ਉਹਨੂੰ ਦੇਣੀ ਵੀ ਬਣਦੀ ਹੈ ਨਾ, ਕੋਈ ਬੰਦਾ ਕਹੇ ਵੀ ਚੱਲ ਠੀਕ ਹੈ। ਤੇ ਦੂਜਾ ਮੋੜਵੇਂ ਰੂਪ ਦੇ ਵਿੱਚ ਇੱਕ ਸਟੇਟ ਉਹਦੇ ਸਿਰ ਪਾ ਰਿਹਾ ਟੋਟਲੀ ਵੀ ਆਹ ਚੋਣਾਂ ਹੁਣ ਤੂੰ ਹੀ ਦੇਖ, ਜਦੋਂ ਟਫ ਮਾਹੌਲ ਹੈ, ਜਦੋਂ ਵੇਵ ਨਹੀਂ ਹੈ ਉਸ ਪੱਧਰ ਦੇ ਉੱਤੇ, ਉਹ ਵੀ ਇੱਕ ਰੀਜਨ ਮਤਲਬ ਹੋ ਸਕਦਾ ਕਿ ਰਾਘਵ ਚੱਡਾ ਨੂੰ ਉਹਨਾਂ ਨੇ ਕਿਹਾ ਹੋਵੇ ਵੀ ਥੋੜਾ ਜਿਹਾ ਪਿੱਛੇ ਜੋ ਮਰਜ਼ੀ ਕਰਦੇ ਹੋ ਕਰੋ, ਪਰ ਸਾਹਮਣੇ ਪ੍ਰਗਟ ਤੌਰ ਤੇ, ਜ਼ਾਹਰਾ ਤੌਰ ਦੇ ਉੱਤੇ ਦਿਖਾਈ ਨਹੀਂ ਦੇਣੇ ਚਾਹੀਦੇ ਉਹ ਸਾਰੇ ਮਾਮਲੇ ਦੇ ਵਿੱਚ।
ਹੂੰ ਹੂੰ ਇਹਦੇ ਚ ਇੱਕ ਸਰਦਾਰ ਹਮੀਰ ਸਿੰਘ ਦੀ ਗੱਲ ਹੋਰ ਵੀ ਬੜੀ ਧਿਆਨ ਦੇਣ ਵਾਲੀ ਹੈ।
ਜਿਹੜਾ ਇਹ
ਉਹ ਮੁੱਖ ਮੰਤਰੀ ਕਾਹਦਾ ਜੇ ਉਹਦੇ ਅਫਸਰ ਉਹਦੇ ਸਾਹਮਣੇ ਕਿਸੇ ਵੇਲੇ ਇਹ ਕਹਿ ਦੇਣ ਜੀ ਇਹ ਤਾਂ ਉੱਪਰੋਂ ਉਹਨਾਂ ਨੇ ਕਹਿਤਾ ਜੀ ਇੰਜ ਨਹੀਂ ਇੰਜ ਕਰਨਾ, ਮੁੱਖ ਮੰਤਰੀ ਦੀ ਤਾਂ ਸਾਰੀ ਫੂਕ ਹੀ ਫਿਰ ਨਿਕਲ ਜੂ, ਸਾਨੂੰ ਨਹੀਂ ਪਤਾ ਕਦੇ ਇੰਜ ਹੋਇਆ ਕਿ ਨਹੀਂ ਹੋਇਆ। ਪਰ ਜੇ ਮੰਨ ਲਓ ਦੋ ਪਾਵਰ ਸੈਂਟਰ ਹੋਣ ਤੇ ਦਿੱਲੀ ਵਾਲਾ ਪਾਵਰ ਸੈਂਟਰ ਜ਼ਿਆਦਾ ਅਹਿਮ ਹੋਵੇ ਤੇ ਬੰਦੇ ਜਿਹੜੇ ਲੱਗੇ ਹੋਣ ਉਹ ਵੀ ਉੱਪਰਲਿਆਂ ਦੀ ਨਜ਼ਰੇ ਮਿਹਰ ਨਾਲ ਲੱਗੇ ਹੋਣ, ਤਾਂ ਫਿਰ ਉਹ ਮੁੱਖ ਮੰਤਰੀ ਨੂੰ ਕਹਿਣ ਜੀ ਇਹ ਫਾਈਲ ਦੇ ਬਾਰੇ ਤਾਂ ਜ਼ਰਾ ਉਹਨਾਂ ਨੇ ਕਿਹਾ ਜੀ ਦੇਖ ਲਓ। ਮੈਨੂੰ ਲੱਗਦਾ ਮੁੱਖ ਮੰਤਰੀ ਨੂੰ ਇਹ ਚੀਜ਼ਾਂ ਕਿਤੇ ਖਲਦੀਆਂ ਰਹੀਆਂ ਹੋਣੀਆਂ ਕਿ ਯਾਰ ਇਹ ਕਾਹਦੀ C.M ship ਆ ਜਿੱਥੇ ਫੈਸਲੇ ਲੈਣ ਲੱਗਿਆਂ ਵਿੱਚ ਅੜਚਣ ਕੋਈ ਨਾ ਕੋਈ ਆ ਜਾਂਦੀ। ਸੋ ਮੈਨੂੰ ਲੱਗਦਾ ਇਹ ਹਰਡਲ ਉਹਨਾਂ ਦੂਰ ਕਰਾ ਲਈ।
ਨਹੀਂ, ਹਮੇਸ਼ਾ ਹੀ ਰਹਿੰਦੀ ਹੈ, ਜਿਹੜਾ ਮੇਨ ਪੋਸਟ ਤੇ ਬੰਦਾ ਜਿਹਦਾ ਉਹ ਅਧਿਕਾਰ ਖੇਤਰ ਹੈ, ਜੇ ਕੋਈ ਤੀਜੇ ਧਿਰ ਆ ਕੇ ਉਹਦੇ ਚ ਇਨਵੋਲਵ ਹੁੰਦੀ ਹੈ ਤਾਂ ਜੇ ਤਾਂ ਉਹਦੀ ਇੱਛਾ ਨਾਲ ਹੁੰਦੀ ਹੈ ਫਿਰ ਤਾਂ ਅਲੱਗ ਗੱਲ ਹੁੰਦੀ ਹੈ, ਕਈ ਵਾਰ ਬੰਦਾ ਉਵੇਂ ਕਰਦਾ, ਤੇ ਜੇ ਇੱਛਾ ਦੇ ਖਿਲਾਫ ਹੁੰਦੀ ਹੈ ਤਾਂ ਤਕਲੀਫ ਤਾਂ ਹੁੰਦੀ ਉਹ ਹੈ। ਔਰ ਅਜੇ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਨੀਂਹ ਪੱਥਰ ਰੱਖੇ ਜਾਂਦੇ ਨੇ, ਜਿੰਨੇ ਉਦਘਾਟਨ ਹੁੰਦੇ ਨੇ, ਜਿੰਨੇ ਬਾਕੀ ਚੀਜ਼ਾਂ ਨੇ, ਅਰਵਿੰਦ ਕੇਜਰੀਵਾਲ ਆਉਂਦੇ ਨੇ, ਜਿਵੇਂ ਇੱਕ C.M ਤੇ ਇੱਕ PM ਦੇ ਤੌਰ ਤੇ ਆਉਂਦੇ ਹੁੰਦੇ ਨੇ, ਦੋ ਚੀਫ ਮਿਨਿਸਟਰ ਆਉਂਦੇ ਨੇ, ਲਗਾਤਾਰ। ਔਰ ਇਸ ਕੰਮ ਨੂੰ ਕਾਂਗਰਸ ਨੇ ਦਾ ਵੀ ਲਾਸ ਕੀਤਾ ਇਹਨਾਂ ਕੰਮਾਂ ਨੇ। ਜਦੋਂ ਯੂਪੀਏ 1 ਔਰ 2 ਚ ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀਗੇ, ਬਾਰ-ਬਾਰ ਇਹ ਮੁੱਦਾ ਆਪੋਜੀਸ਼ਨ ਉਠਾਉਂਦੀ ਰਹੀ ਹੈ ਕਿ ਦੋ ਪਾਵਰ ਸੈਂਟਰ ਨੇ, ਅਸਲ ਪਾਵਰ ਸੈਂਟਰ ਤਾਂ ਸੋਨੀਆ ਗਾਂਧੀ ਹੈ ਜੀ। ਔਰ ਫਿਰ ਰਾਹੁਲ ਗਾਂਧੀ ਉਹਨੇ ਉਹਨੂੰ ਪੱਕਾ ਕਰ ਦਿੰਦੇ ਸੀ ਉਹਦਾ ਨੋਟੀਫਿਕੇਸ਼ਨ ਪਾੜ ਕੇ ਪ੍ਰਾਈਮ ਮਿਨਿਸਟਰ ਦਾ ਕਿ ਅਸਲ ਪਾਵਰ ਸੈਂਟਰ ਕਿੱਥੇ ਹੈ। ਔਰ ਕਾਂਗਰਸ ਨੂੰ ਇਹਦਾ ਬਹੁਤ ਲਾਸ ਹੋਇਆ ਹੋਇਆ ਜਿਹੜਾ ਪਿਛਲੇ ਸਮੇਂ 'ਚ, ਜਿਹੜੇ ਉਹ ਡੈਮੇਜ ਕੰਟਰੋਲ ਤੇ ਲੱਗੀ ਹੈ, ਕਿੰਨਾ ਹੋਏਗਾ ਕਿੰਨਾ ਨਹੀਂ ਹੈ। ਔਰ ਇਹ ਹਰ ਪਾਰਟੀ ਦਾ ਲਾਸ ਹੁੰਦਾ ਹੈ ਜਦੋਂ ਯੂਨਿਟੀ ਆਫ ਕਮਾਂਡ ਦਿਖਾਈ ਨਾ ਦੇਵੇ, ਜਿਹੜਾ ਬੰਦਾ ਜਿਹੜੀ ਸੀਟ ਤੇ ਹੈ ਉਹ ਆਪਣੇ ਇੰਡੀਪੈਂਡੈਂਟ ਕੰਮ ਉਹਦੇ ਤੇ ਨਾ ਕਰ ਪਾਏ, ਤਾਂ ਲਾਜ਼ਮੀ ਹੈ ਕਿ ਲੋਕ ਉਹਨੂੰ ਨਹੀਂ ਚੰਗਾ ਸਮਝਣਗੇ ਔਰ ਚੰਗਾ ਸਮਝਦੇ। ਔਰ ਲੋਕਾਂ ਦਾ ਹਿੱਤ ਉਸ ਰੂਲ ਆਫ ਲਾ ਦੇ ਨਾਲ ਜਾਂ ਪੋਸਟ ਨਾਲ ਜੁੜਿਆ ਹੁੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਹੀ ਗਲਤੀ ਆਮ ਆਦਮੀ ਪਾਰਟੀ 'ਚ ਲਗਾਤਾਰ ਹੋ ਰਹੀ ਹੈ, ਔਰ ਜੇ ਉਹਨੂੰ ਥੋੜਾ ਜਿਹਾ ਕੰਟਰੋਲ ਕਰਨ ਦੀ ਟਰਾਈ ਹੋਏਗੀ ਤਾਂ ਮੇਰਾ ਖਿਆਲ ਹੈ ਚੰਗੀ ਗੱਲ ਹੋਏਗੀ ਇਹਨਾਂ ਦੀ।
ਜਦੋਂ ਚੰਨੀ C.M ਸੀਗੇ, ਉਦੋਂ ਹਰੀਸ਼ ਚੌਧਰੀ ਵੀ ਨਾਲ ਦੀ ਕੋਠੀ ਦੇ ਵਿੱਚ ਪਤਾ ਲੱਗਿਆ ਹੁੰਦਾ ਵੀ ਬੈਠਦੇ ਹੁੰਦੇ ਸੀ ਪੰਜਾਬ ਭਵਨ, ਉਹ ਕੋਠੀਆਂ ਔਰ ਉਹ ਮੀਟਿੰਗਾਂ ਦੇ ਰੌਲੇ ਬੜੇ ਪੈਂਦੇ ਰਹੇ। ਉਦੋਂ ਵੀ ਇਹ ਕਾਫੀ ਅਹਿਮ ਸੀਗੇ ਸਵਾਲ। ਪਰ ਇਹ ਸਵਾਲ ਇਹਨਾਂ ਦਿਨਾਂ ਦੇ ਵਿੱਚ ਡਾਕਟਰ ਸੰਦੀਪ ਪਾਠਕ, ਜਿਹੜੇ ਕਿ ਆਰਗੇਨਾਈਜ਼ਿੰਗ ਸੈਕਟਰੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਮਾਮਲੇ 'ਚ ਮੰਨੀ ਜਾਂਦੀ ਹੈ। ਪਾਰਟੀ ਦੇ ਬਹੁਤ ਧੁਰ ਅੰਦਰਲੇ ਸੂਤਰ ਦੱਸਦੇ ਨੇ ਸਾਡੇ, ਉਹ ਕਹਿੰਦੇ ਕਿ ਡਾਕਟਰ ਸੰਦੀਪ ਪਾਠਕ ਜਦੋਂ ਵੀ ਕੋਈ ਗੱਲ ਪੰਜਾਬ ਨਾਲ ਸੰਬੰਧਿਤ ਕਰਨੀ ਹੁੰਦੀ ਹੈ, ਉਹ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲ ਕਰਦੇ ਆ। ਕੋਈ ਕੰਮ ਵੀ ਕਰਾਉਣਾ, ਕਿਸੇ ਨੂੰ ਕੁਝ ਕਹਿਣਾ ਵੀ ਆ, ਸਰਕਾਰ ਨਾਲ ਜੁੜਿਆ ਹਰ ਕੰਮ ਸੰਦੀਪ ਪਾਠਕ ਮੁੱਖ ਮੰਤਰੀ ਨੂੰ ਕਹਿੰਦੇ ਆ। ਡਾਇਰੈਕਟ ਕਦੇ ਕਿਸੇ ਅਫਸਰ ਨੂੰ ਫੋਨ ਨਹੀਂ ਕਰਦੇ। ਸ਼ਾਇਦ ਮੈਨੂੰ ਲੱਗਦਾ ਰਿਸ਼ਤਿਆਂ 'ਚ ਖੂਬਸੂਰਤੀ ਇਸੇ ਕਰਕੇ ਵੀ ਬਣ ਗਈ ਵੀ ਤੁਸੀਂ ਰਾਘਵ ਚੱਡਾ ਨੂੰ ਜੀ ਪਾਸੇ ਰੱਖੋ, ਤੁਸੀਂ ਸੰਦੀਪ ਪਾਠਕ ਨੂੰ ਜਿਹੜੀ ਵੀ ਗੱਲ ਕਹਿਣੀ ਇਹਨੂੰ ਕਹੋ ਜੀ, ਮੇਰਾ ਉਹਦੇ ਨਾਲ ਸਰਦਾ ਨਹੀਂ। ਸ਼ਾਇਦ ਇਹੋ ਜਿਹੀਆਂ ਗੱਲਾਂ ਨਾਲ ਵੀ ਗੱਲ ਤੁਰੀ।
ਤਾਂ ਬਿਲਕੁਲ ਇੱਕ ਵਿਵਹਾਰ ਦਾ ਫਰਕ ਵੀ ਤਾਂ ਪੈਂਦਾ ਹੀ ਹੈ, ਕਿਹਦਾ ਕਿਹੋ ਜਿਹਾ ਇੰਡੀਵਿਜੂਅਲ ਫਰਕ ਰਹਿੰਦਾ ਉਹ। ਪਰ ਫਿਰ ਵੀ ਪੰਜਾਬ ਦੇ ਵਿੱਚ ਫ੍ਰੀ ਹੈਂਡ ਦੇਣਾ ਤੇ ਨੈਸ਼ਨਲ ਜਨਰਲ ਸੈਕਟਰੀ ਚੋਣਾਂ ਦੇ ਕੈਂਡੀਡੇਟਾਂ ਦਾ ਐਲਾਨ ਕਰਨਾ, ਚਾਹੇ ਗੱਲ ਕਰਕੇ ਵੀ ਕਰਦਾ ਹੋਵੇ ਵੀ ਆਹ ਆਪਾਂ ਕਰਨੇ ਨੇ, ਉਹਦੇ 'ਚ ਬਦਲਾਅ ਦੇ ਵੀ ਕਈ ਮਾਮਲੇ ਆਉਂਦੇ ਨੇ ਰਸਤੇ ਦੇ ਵਿੱਚ ਕਿ ਚੀਫ ਮਿਨਿਸਟਰ ਹੋਰ ਨੂੰ ਚਾਹੁੰਦੇ ਨੇ, ਉਹ ਹੋਰ ਨੂੰ ਚਾਹੁੰਦੇ ਨੇ। ਉਹਨਾਂ ਕੁ ਤਾਂ ਟਕਰਾਅ ਰਹੂਗਾ ਹੀ ਰਹੂਗਾ ਉਹ ਰੰਜਿਸ਼, ਪਰ ਓਡੀ ਉੱਭਰ ਕੇ ਸਾਹਮਣੇ ਨਹੀਂ ਆਉਂਦੀ ਕਿ ਜਿੰਨਾ ਕਿ ਜੇ ਤੁਸੀਂ ਸੁਲ੍ਹਾ ਸਫਾਈ ਨਾਲ ਕਰ ਲੈਂਦੇ ਹੋ ਤਾਂ ਬੰਦਾ ਕਹਿੰਦਾ ਚੱਲ ਮੇਰੇ ਆਹ ਮੰਨ ਲਓ, ਤੁਹਾਡੀ ਆਹ ਮੰਨ ਲੈਂਦੇ ਆ, ਉਹ ਗਿਵ ਐਂਡ ਟੇਕ ਹੋ ਜਾਂਦਾ, ਉਹਦੇ 'ਚ ਇੱਕ ਕੰਸੈਂਸਸ ਕਿਤੇ ਨਾ ਕਿਤੇ ਬਿਲਡ ਹੋ ਜਾਂਦਾ ਥੋੜਾ ਬਹੁਤ, ਦੂਜੀ ਗੱਲ ਨਾਲੋਂ ਜਿਹੜੀ ਬਾਈ ਫੋਰਸ ਹੁੰਦੀ ਹੈ ਸਿੱਧੀ ਉਹ ਵੀ ਅਸੀਂ ਤਾਂ ਕਰਤੀ ਹੈ ਜੀ, ਤੁਸੀਂ ਹੁਣ ਮੰਨੋ ਜਿਵੇਂ ਵੀ ਮੰਨਦੇ ਹੋ। ਔਰ ਹੁਣ ਭਗਵੰਤ ਮਾਨ ਨੂੰ ਐਜ ਏ ਵਲੰਟੀਅਰ ਟਰੀਟ ਜੇ ਚੀਫ ਮਿਨਿਸਟਰ ਬਣ ਕੇ ਵੀ ਕਰਨਗੇ, ਉਹ ਐਜ ਏ ਵਲੰਟੀਅਰ ਨਹੀਂ ਨਾ, ਹੁਣ ਉਹ ਚੀਫ ਮਿਨਿਸਟਰ ਵੀ ਹੈ ਤੇ ਕਨਵੀਨਰ ਵੀ ਹੈ ਆਪਣੀ ਪਾਰਟੀ ਦਾ ਪੰਜਾਬ ਦੇ ਵਿੱਚ। ਉਹਨਾਂ ਕੁ ਤਾਂ ਥੋੜਾ ਮੋੜਾ ਪਾਉਣਾ ਪਊਗਾ ਹੀ, ਔਰ ਜੇ ਨਹੀਂ ਮੋੜਾ ਪਾਉਂਦੇ ਤਾਂ ਨੁਕਸਾਨ ਹੋਏਗਾ ਉਹਨਾਂ ਦਾ ਵੀ ਹੋਏਗਾ। ਜਿਹੜਾ ਸੁਪਨਾ ਇੱਕ ਬੜਾ ਵੱਡਾ ਕੇਜਰੀਵਾਲ ਸਾਹਿਬ ਦਾ ਘੱਟੋ ਘੱਟ 29 ਤੱਕ ਦਾ ਕਿ ਅੱਗੇ ਜਾ ਕੇ ਜਾਣਾ ਜੀ, ਪ੍ਰਾਈਮ ਮਿਨਿਸਟਰ ਦੀ ਕੁਰਸੀ ਦਿਖਦੀ ਹੈ, ਤੇ ਉਹ ਹੁੰਦਾ ਨਹੀਂ ਹੁੰਦਾ ਅਲੱਗ ਗੱਲ ਹੈ, ਪਰ ਜੇ ਇੱਥੇ ਹੀ ਰੌਲੇ ਪੈਂਦੇ ਨੇ ਤਾਂ ਕਿਵੇਂ ਹੋਣਗੇ?